ਇਹ ਮਿਤੀ 26/8/2024 ਨੂੰ ਤਕਰੀਬਨ 2:30 ਵਜੇ ਦੁਪਹਿਰ ਦੇ ਜਗਰਾਉਂ ਪੁਲਿਸ ਤੋਂ ਕੰਟਰੋਲ ਰੂਮ ਰਾਹੀਂ ਇੱਕ ਇੰਟੀਮੇਸ਼ਨ ਮਿਲੀ ਸੀ ਕਿ ਅਣਪਛਾਤੇ ਵਿਅਕਤੀ ਦੀ ਲਾਸ਼ Mary villa palace near GT road, ਦਾਖੇ ਦੇ ਵਿੱਚ ਹੈਗੀ ਹੈ। ਇਸ ਇਨਫੋਰਮੇਸ਼ਨ ਨੂੰ ਮੁੱਖ ਰੱਖਦੇ ਹੋਏ ਐਸਐਚਓ ਦਾਖਾ ਅਤੇ ਡੀਐਸਪੀ ਦਾਖਾ ਦੀ ਟੀਮ ਜਿਹੜੀ ਹੈ ਉਹ ਸਪੌਟ ਤੇ ਗਈ ਤੇ ਉਹਨਾਂ ਨੇ ਸੀਨ ਆਫ ਕ੍ਰਾਈਮ ਨੂੰ ਜਿਹੜਾ ਹੈਗਾ ਦਾ ਨਿਰੀਖਣ ਕੀਤਾ। ਡੈੱਡ ਬੋਡੀ ਦੇ ਉੱਤੇ ਗਲੇ ਦੇ ਉੱਤੇ ਕੁਝ ਨਿਸ਼ਾਨ ਸੀਗੇ ਤੇ ਮੂੰਹ ਦੇ ਉੱਤੇ ਵੀ ਸੁਜਾਵਟ ਸੀਗੀ। ਜਿਹੜੀ ਫਿਰ ਡੈੱਡ ਬੋਡੀ ਸੀਗੀ, ਕਿਉਂਕਿ ਅਣਪਛਾਤੀ ਸੀ, ਇਸ ਕਰਕੇ ਉਹਨੂੰ ਮੋਰਚਰੀ ਦੇ ਵਿੱਚ ਰੱਖਿਆ ਗਿਆ ਤੇ ਪੂਰੇ ਪੰਜਾਬ ਦੇ ਵਿੱਚ ਇਨਫੋਰਮੇਸ਼ਨ ਦਿੱਤੀ ਗਈ ਕਿ ਇਸ ਡੈੱਡ ਬੋਡੀ ਦੀ ਜਿਹੜੀ ਹੈ ਸ਼ਨਾਖਤ ਕੀਤੀ ਜਾਏ। ਇਸ ਤੋਂ ਉਪਰੰਤ 28 ਤਰੀਕ ਨੂੰ ਵਿਕਰਮ ਸੱਗੜ, ਉਹਨਾਂ ਨੇ ਇਸ ਡੈੱਡ ਬੋਡੀ ਦੀ ਜਿਹੜੀ ਹੈਗੀ ਹੈ ਪਛਾਣ ਕੀਤੀ। ਡੈੱਡ ਬੋਡੀ ਰਵਿੰਦਰ ਸਿੰਘ ਨਾਂ ਦੇ ਵਿਅਕਤੀ, ਜੋ ਕਿ ਡੇਹਲੋਂ ਦਾ ਰਹਿਣ ਵਾਲਾ ਹੈ, ਉਹਨਾਂ ਦੀ ਪਛਾਣ ਹੋਈ ਗਈ। ਇਸ ਤੋਂ ਉਪਰੰਤ ਜਿਹੜਾ ਹੈਗਾ ਕੋਰਸਪੋਂਡਿੰਗਲੀ ਮੁਕੱਦਮਾ ਨੰਬਰ 29, ਮੁਕੱਦਮਾ ਨੰਬਰ 120 ਡੇਟਡ 29/8/2024 ਅੰਡਰ ਸੈਕਸ਼ਨ 103(1), 3(5) BNS ਥਾਣੇ ਦਾਖੇ ਦੇ ਵਿੱਚ ਦਰਜ ਕੀਤਾ ਗਿਆ ਤੇ ਦੋਸ਼ੀਆਂ ਦੀ ਜਿਹੜੀ ਹੈਗੀ ਭਾਲ ਕੀਤੀ ਗਈ। ਇਨਵੈਸਟੀਗੇਸ਼ਨ ਦੇ ਵਿੱਚ ਰਣਜੀਤ ਸਿੰਘ ਅਤੇ ਗੁੱਲੀ, ਦੋ ਵਿਅਕਤੀਆਂ ਜਿਹੜੇ ਹੈਗੇ ਉਹਨਾਂ ਨੂੰ ਨੋਮੀਨੇਟ ਕੀਤਾ ਗਿਆ ਤੇ ਗੁੱਲੀ ਜਿਹੜਾ ਹੈਗਾ ਉਹਨੂੰ ਅਰੈਸਟ ਕਰ ਲਿਆ ਗਿਆ ਹੈ। ਇਹਨਾਂ ਨੇ ਆਪਣੇ ਜਿਹੜਾ ਕ੍ਰਾਈਮ ਹੈਗਾ ਉਹਨੂੰ ਕਬੂਲਿਆ ਹੈ। ਦੋਹਾਂ ਨੇ ਗਲਾ ਘੁੱਟ ਕੇ ਰਵਿੰਦਰ ਸਿੰਘ ਦੀ ਜਿਹੜੀ ਹੈਗੀ ਆ ਹੱਤਿਆ ਕੀਤੀ ਸੀਗੀ 25 ਦੀ ਰਾਤ ਨੂੰ ਤੇ ਡੈੱਡ ਬੋਡੀ ਤਕਰੀਬਨ 9 ਕੁ ਵਜੇ ਜੋ ਹੈਗੀ ਉਹ ਦਾਖੇ ਦੇ ਏਰੀਆ ਦੇ ਵਿੱਚ ਸਿੱਟੀ ਸੀ। ਫਰਦਰ ਜਿਹੜੀ ਹੈਗੀ ਆ ਪੁੱਛਗਿੱਛ ਕੀਤੀ ਜਾ ਰਹੀ।
ਸਰ, ਇਹ ਕਾਰਨ ਕੀ ਹੈ ਕਿ ਕਿਉਂ ਉਹਨਾਂ ਨੇ?
ਇਹਦੇ ਅਜੇ ਜਦੋਂ ਦੂਜੇ ਅਰੈਸਟ ਹੋਣਗੇ ਤਾਂ ਪੱਕਾ ਕਾਰਨ ਪਤਾ ਲੱਗੇਗਾ। ਜੋ ਸੁਣਨ ਚ ਆਇਆ ਹੈਗਾ ਕਿ ਰਣਜੀਤ ਸਿੰਘ ਦਾ ਕੋਈ ਡਿਸਪਿਊਟ ਸੀਗਾ ਮ੍ਰਿਤਕ ਦੀ ਬੇਟੀ ਦੇ ਨਾਲ, ਪਰ ਅਜੇ ਕੁਝ ਕਨਫਰਮਡ ਨਹੀਂ ਹੈ ਜੀ।